ਨਗਰ ਕੌਂਸਲ ਭੋਗਪੁਰ ਦੀ ਪ੍ਰਧਾਨਗੀ ਦੀ ਚੋਣ ਤੋਂ ਬਾਅਦ ਅੱਜ ਰਾਜਕੁਮਾਰ ਰਾਜਾ ਦੀ ਪ੍ਰਧਾਨਗੀ ਹੇਠ ਸੀਨੀਅਰ ਵਾਈਸ ਪ੍ਰਧਾਨ ਰਕੇਸ਼ ਕੁਮਾਰ ਬੱਗਾ ਨੂੰ ਜ਼ਿੰਮੇਵਾਰੀ ਸੌਂਪਦੇ ਹੋਏ ਨਗਰ ਕੌਂਸਲ ਭੋਗਪੁਰ ਦਫ਼ਤਰ ਵਿੱਚ ਉਹਨਾਂ ਦਾ ਲੱਡੂਆਂ ਨਾਲ ਮੂੰਹ ਮਿੱਠਾ ਕਰਵਾਇਆ ਗਿਆ। ਇਸ ਮੌਕੇ ਰਕੇਸ਼ ਕੁਮਾਰ ਬੱਗਾ ਨੂੰ ਵਧਾਈਆਂ ਦੇਣ ਵਾਲਿਆਂ ਦੀ ਸੰਖਿਆ ਵਿੱਚ ਪਹੁੰਚੇ ਭੋਗਪੁਰ ਵਾਸੀ, ਜਿਸ ਵਿੱਚ ਯੋਗੇਸ਼ ਅਰੋੜਾ, ਮਨੀਸ਼ ਕੁਮਾਰ, ਤਰਸੇਮ ਲਾਲ, ਮਨਿੰਦਰ ਮਿੰਟੂ, ਜਸਪਾਲ ਸਿੰਘ ਅਤੇ ਹੋਰ ਅਨੇਕਾਂ ਭੋਗਪੁਰ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਮੈਂ ਇਹ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਿਭਾਵਾਂਗਾ ਤੇ ਪਿਛਲੇ ਪੰਜ ਸਾਲਾਂ ਤੋਂ ਭੋਗਪੁਰ ਦੀਆਂ ਲਟਕ ਰਹੀਆਂ ਮੰਗਾਂ ਨੂੰ ਬਹੁਤ ਜਲਦ ਪੂਰਾ ਕੀਤਾ ਜਾਵੇਗਾ। DOABE DI AWAZ ਦੀ ਵਿਸ਼ੇਸ਼ ਰਿਪੋਰਟ।
ਇੱਕ ਸਾਡਾ ਪਰਿਵਾਰ ਹੈ। ਜਿਸ ਤਰ੍ਹਾਂ ਸਾਡੇ ਡਿਵੈਲਪਮੈਂਟ ਭੋਗਪੁਰ ਕਮੇਟੀ ਨੂੰ ਸੰਗਤ ਨੇ ਭੋਗਪੁਰ ਦੀ ਸਾਰੀ ਨੇ ਜਿਤਾਇਆ ਜਿਤਾਇਆ ਉਸੇ ਤਰ੍ਹਾਂ ਹੀ ਪਿਆਰ ਜਿਹੜੇ ਪਹਿਲੇ ਨਾਲੋਂ ਹੁਣ ਸਾਡਾ ਜ਼ਿਆਦਾ ਸਗੋਂ ਹੋ ਰਿਹਾ। ਇਸ ਕਰਕੇ ਬਹੁਤ ਮਾਣ ਸਤਿਕਾਰ ਦੇ ਰਹੀ ਸੰਗਤ ਤੇ ਬਹੁਤ ਬਹੁਤ ਧੰਨਵਾਦ ਸੰਗਤ ਦਾ। ਭੋਗਪੁਰ ਦੇ ਕੰਮ ਜਿਹੜੇ ਪੈਂਡਿੰਗ ਪਏ ਆ, ਉਹ ਕੋਈ ਵੀ ਕੰਮ ਅਧੂਰਾ ਨਹੀਂ ਰਹੇਗਾ। ਇਸ ਮਕਸਦ ਦੇ ਨਾਲ ਹੀ ਅਸੀਂ ਸਾਨੂੰ ਚੁਣਿਆ ਗਿਆ ਪਬਲਿਕ ਵੱਲੋਂ ਔਰ ਇਸ ਮਕਸਦ ਦੇ ਨਾਲ ਹੀ ਅਸੀਂ ਵੀ ਆਏ ਹਾਂ। ਔਰ ਜੋ ਅਸੀਂ ਵਾਅਦਾ ਕੀਤੇ ਆ, ਸੀਵਰੇਜ ਹੋਇਆ, ਹੋਰ ਸਮੱਸਿਆਵਾਂ, ਸਫਾਈ ਦਾ ਹੋਇਆ, ਸਾਰੇ ਜੋ ਵੀ ਹੈਗੇ ਆ, ਉਹ ਪਹਿਲ ਦੇ ਆਧਾਰ 'ਤੇ ਅਸੀਂ ਐਨ ਅਗਰ ਸਾਨੂੰ ਯਾਨੀ ਕਿ ਸੰਗਤ ਵੱਲੋਂ, ਪਬਲਿਕ ਵੱਲੋਂ ਕੋਈ ਸ਼ਿਕਾਇਤ ਨਹੀਂ ਸ਼ਿਕਾਇਤ ਨਹੀਂ ਰਹੇਗੀ ਪਬਲਿਕ ਦੀ। ਸਾਡੀ ਕੋਸ਼ਿਸ਼ ਹੈ। ਸਾਡੇ ਮੇਰੇ ਗੁਰੂ ਵੀ ਨੇ, ਮੇਰੇ ਪਿਤਾ ਸਮਾਨ ਪਿਤਾ ਜੀ ਵੀ ਨੇ, ਰਾਜਕੁਮਾਰ ਰਾਜਾ ਜੀ ਪ੍ਰਧਾਨ ਨੇ। ਕਾਫੀ ਉਹਨਾਂ ਦਾ ਤਜਰਬਾ ਪਹਿਲਾਂ ਵੀ ਔਰ ਉਹਨਾਂ ਨੇ ਪਹਿਲਾਂ ਵੀ ਬਹੁਤ ਡਿਵੈਲਪਮੈਂਟ ਭੋਗਪੁਰ ਦੀ ਕੀਤੀ ਹੈ ਤੇ ਹੁਣ ਉਸ ਤੋਂ ਵੀ ਵੱਧ ਕੇ ਕਰਨ ਦਾ ਸਾਡਾ ਟੀਚਾ ਹੈਗਾ। ਔਰ ਸਾਡੀ ਸਮੁੱਚੀ ਟੀਮ ਹੈ ਜਿਹੜੀ ਬਹੁਤ ਵਧੀਆ ਟੀਮ ਹੈ ਤੇ ਉਸ ਟੀਮ ਤੇ ਟੀਮ ਦੇ ਨਾਲ ਹੀ ਚੱਲਣਾ। ਔਰ ਸਟਾਫ ਸਾਡਾ ਬਹੁਤ ਵਧੀਆ ਇੱਥੇ ਔਰ ਸਟਾਫ ਦਾ ਭਾਈਚਾਰਾ ਸਾਡਾ ਸਾਰਾ ਬਹੁਤ ਤਾਲਮੇਲ ਬਹੁਤ ਹੈ। ਪਹਿਲਾਂ ਵੀ ਰਿਹਾ, ਅਸੀਂ ਨਾ ਵੀ ਸੱਤਾ ਦੇ ਹੁੰਦੇ ਹੋਏ ਇੱਥੇ ਵਿੱਚ ਤੇ ਤਾਂ ਪਹਿਲਾਂ ਵੀ ਇਹਨਾਂ ਨੇ ਸਾਡਾ ਬਹੁਤ ਮਾਣ ਸਤਿਕਾਰ ਕੀਤਾ ਤੇ ਹੁਣ ਵੀ ਸਾਡਾ ਬਹੁਤ ਇਹਨਾਂ ਨਾਲ ਤਾਲਮੇਲ ਹੋ ਕਰਕੇ ਜੋ ਵੀ ਭੋਗਪੁਰ ਦੇ ਰਹਿੰਦੇ ਵਿਕਾਸ ਦੇ ਕੰਮ ਹੈ, ਉਹ ਸਾਰੇ ਨੇਪਰੇ ਚਾੜ੍ਹਿਆ ਜਾਊਗਾ। ਔਰ ਹਰ ਸਹੂਲਤ ਜਿਹੜੀ ਹੈ ਸਰਕਾਰੀ ਤੌਰ 'ਤੇ ਜੋ ਵੀ ਪਬਲਿਕ ਲਈ ਅਸੀਂ ਕਰ ਸਕਦੇ, ਵੱਧ ਤੋਂ ਵੱਧ ਕਰਾਂਗੇ।
ਪ੍ਰਧਾਨ ਜੀ, ਬਹੁਤ ਵਿਸ਼ਵਾਸ
ਵਾਸੀਆਂ ਦਾ ਸਭ ਤੋਂ ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਇਸ ਜਗ੍ਹਾ 'ਤੇ ਪਹੁੰਚਾਇਆ ਜਾਂ ਅਸੀਂ ਉਹਨਾਂ ਦੀ ਬਦੌਲਤ ਇੱਥੇ ਆ ਕੇ ਬੈਠੇ ਹਾਂ। ਤੇ ਅੱਗੇ ਵੀ ਅਸੀਂ ਸ਼ਹਿਰ ਦੀ ਸੇਵਾ ਕਰਦੇ ਰਹੇ ਹਾਂ ਤੇ ਹੁਣ ਵੀ ਅਸੀਂ ਤਨ ਮਨ ਧਨ ਨਾਲ ਸ਼ਹਿਰ ਦੀ ਸੇਵਾ ਕਰਾਂਗੇ, ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਆਉਣ ਦਿਆਂਗੇ।
ਬਹੁਤ ਸਾਰੇ ਮੁੱਦੇ ਭੋਗਪੁਰ ਦੇ ਵਿੱਚ ਹੈਗੇ ਆ। ਆਪਾਂ ਉਸ ਦਿਨ ਵੀ ਗੱਲ ਕੀਤੀ ਸੀ, ਕਿਉਂਕਿ ਮੇਨ ਜਿਹੜੇ ਮੁੱਦੇ ਇਹੀ ਆ, ਆਪਾਂ ਜਿਹੜੀ ਟ੍ਰੈਫਿਕ ਦੀ ਸਮੱਸਿਆ ਹੋ ਗਈ ਭੋਗਪੁਰ ਦੇ ਵਿੱਚ, ਇੱਕ ਚੌਂਕ ਦੇ ਉੱਤੇ ਭੋਗਪੁਰ 'ਚ।
ਛੇ ਮਹੀਨੇ ਤੋਂ ਬਾਅਦ ਤੁਸੀਂ ਆ ਕੇ ਪੁੱਛਿਆ ਜੇ, ਜੇ ਸਾਰੀਆਂ ਗੱਲਾਂ ਕੰਪਲੀਟ ਨਾ ਹੋਈਆਂ ਫਿਰ ਸਾਨੂੰ ਆ ਕੇ ਦੁਬਾਰਾ ਪੁੱਛਿਆ ਜੇ।
ਹੂੰ
ਛੇ ਮਹੀਨੇ ਦੇ ਵਿੱਚ ਵਿੱਚ ਅਸੀਂ ਸਭ ਕੁਝ ਰੈਡੀ ਕਰ ਦੇਣਾ।
ਯਾਨੀ ਕਿ ਸ਼ਹਿਰ ਵਾਸੀ ਉਮੀਦ ਕਰ ਸਕਦੇ ਆ ਵੀ ਇਹ ਭੋਗਪੁਰ ਦੀ ਜਿਹੜੀ ਆ,
ਪੂਰੀ ਉਮੀਦ ਨਾਲ ਛਪਾਈਆਂ ਸਾਨੂੰ ਸਤਿਕਾਰ ਦਿੱਤਾ। ਅਸੀਂ ਸ਼ਹਿਰ ਵਾਸੀਆਂ ਦਾ ਬਹੁਤ ਸਤਿਕਾਰ ਮਾਣ ਕਰਦੇ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ, ਔਰ ਅਸੀਂ ਉਹਨਾਂ ਦੀਆਂ ਉਮੀਦਾਂ ਤੇ ਪੂਰੇ ਉਤਰਾਂਗੇ।
ਕਿਉਂਕਿ
ਔਰ ਜਿੱਦਾਂ ਗੱਲ ਹੈ ਵੀ ਆਪਾਂ ਪਾਣੀ ਵਾਲੀ ਜਿਹੜੇ ਮਸਲਾ, ਉਹਨੂੰ ਸਭ ਤੋਂ ਪਹਿਲੇ ਲਵਾਂਗੇ, ਪਾਣੀ ਤੇ ਸਫਾਈ ਦੇ ਮਸਲੇ, ਬਾਕੀ ਮਸਲੇ ਬਾਅਦ ਵਿੱਚ।
ਹੂੰ ਹੂੰ ਠੀਕ ਆ। ਇੱਕ ਹੂੰ
ਸ਼ਹਿਰ ਦੇ ਵਿੱਚ ਪੈ ਰਿਹਾ ਆ, ਛੇ ਮਹੀਨੇ ਦੇ ਵਿੱਚ ਵਿੱਚ ਟਰੀਟਮੈਂਟ ਪਲਾਂਟ ਚਾਲੂ ਹੋ ਜਾਣਾ। ਜਿਸ ਦਿਨ ਟਰੀਟਮੈਂਟ ਪਲਾਂਟ ਚਾਲੂ ਹੋ ਗਿਆ, ਉਸ ਤੋਂ ਬਾਅਦ ਪਾਣੀ ਦੀ ਸਮੱਸਿਆ ਬਿਲਕੁਲ ਹੱਲ ਹੋ ਜਾਣੀ ਆ, ਕਿਸੇ ਨੂੰ ਕੋਈ ਦਿੱਕਤ ਨਹੀਂ ਰਹਿਣੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।